ਕਮੇਟੀ ਦੇ ਪ੍ਰਧਾਨ ਸਾਹਿਬ ਬੇਨਤੀ ਕਰਕੇ ਗਏ ਨੇ ਕਿ ਜੇ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋ ਸਕਦੇ ਹਾਂ ਤੇ ਇਹਦਾ ਅਰਥ ਹੈ ਕਿ ਅਸੀਂ ਇਕੱਠੇ ਹੈਗੇ ਹਾਂ। ਸਾਡੇ ਇਕੱਠੇ ਹੋਣ ਦੇ ਵਿੱਚ ਕੋਈ ਬਹੁਤ ਵੱਡਾ ਕੋਈ ਫਰਕ ਨਹੀਂ ਹੈਗਾ। ਤੇ ਫਿਰ ਇਹ ਦਿਨ, ਅੱਜ ਦਾ ਦਿਨ ਇੱਕ ਮੀਲ ਪੱਥਰ ਬਣੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਦਾ ਜਲਾਓ ਸਜੇ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਮੈਨੂੰ ਮਾਂ ਜਾਏ ਭਰਾਵਾਂ ਭਰਾਵਾਂ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਦੇ ਸਮੇਂ ਇਸ ਭਰਾ ਦੀ ਪ੍ਰਾਪਤੀ ਹੋਈ ਸੀ। ਮੈਨੂੰ ਮਾਣ ਹੈ ਉਹਦੀ ਕਰਨੀ ਤੇ, ਉਹਦੀ ਜੀਵਨ ਜਾਂਚ ਤੇ ਔਰ ਅੱਜ ਉਹਦੇ ਇਸ ਸਮੇਂ ਦੇ ਇਕੱਠ ਤੇ ਕਿ ਉਹਨਾਂ ਨੇ ਐਸੀ ਕਰਨੀ ਦਾ ਜੀਵਨ।
ਸੰਤ ਬਾਬਾ ਅਮਰ ਸਿੰਘ ਜੀ, ਉਹਨਾਂ ਦੀ ਜੋਤ, ਉਹਨਾਂ ਦਾ ਸਰੂਪ ਇਸ ਰਾੜਾ ਸਾਹਿਬ ਦੀ ਸੰਪਰਦਾਵਾਂ ਨੂੰ ਆਪਣੀਆਂ ਸੇਵਾਵਾਂ ਸਮਰਪਿਤ ਹੋ ਕੇ ਦਿੰਦੇ ਰਹਿਣਗੇ। ਔਰ ਰਾੜਾ ਸਾਹਿਬ ਦੀ ਸੰਪਰਦਾ ਔਰ ਸਮੁੱਚਾ ਸਿੱਖ ਪੰਥ ਇਹੀ ਅਰਦਾਸ ਕਰਦਾ ਹੈ ਕਿ ਰਾੜਾ ਸਾਹਿਬ ਦੀ ਸੰਪਰਦਾ ਪਹਿਲਾਂ ਨਾਲੋਂ ਇੱਥੇ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰੇ, ਆਪਣੀਆਂ ਸੇਵਾਵਾਂ ਸਿੱਖ ਕੌਮ ਕੌਮ ਦੇ ਵਾਸਤੇ, ਸਿੱਖ ਜਥੇਬੰਦੀਆਂ ਦੇ ਵਾਸਤੇ ਪ੍ਰੇਮ ਔਰ ਪਿਆਰ ਨੂੰ ਸਮਰਪਿਤ ਹੋ ਕੇ ਸੇਵਾਵਾਂ ਹਮੇਸ਼ਾ ਇਸ ਕਰਮਸਰ ਦੀ ਰਾੜਾ ਸਾਹਿਬ ਦੀ ਧਰਤੀ ਤੋਂ ਸਾਨੂੰ ਹਮੇਸ਼ਾ ਮਿਲਦੀਆਂ ਰਹਿਣਗੀਆਂ, ਸਾਨੂੰ ਇਹ ਮਾਣ ਹੈ। ਮੈਂ ਅੰਤ ਦੇ ਵੀ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਵੱਲੋਂ ਨਿੱਜੀ ਤੌਰ ਤੇ ਜੋ ਪਿਆਰ ਸੰਤ ਬਾਬਾ ਬਲਜਿੰਦਰ ਸਿੰਘ ਤੋਂ ਪ੍ਰਾਪਤ ਕੀਤਾ, ਉਸ ਪਿਆਰ ਨੂੰ ਯਾਦ ਕਰਦਾ ਹੋਇਆ ਆਪਣੇ ਵੱਲੋਂ ਨਿੱਜੀ ਤੌਰ ਤੇ ਨਾਮਧਾਰੀ ਦਰਬਾਰ ਵੱਲੋਂ, ਨਾਮਧਾਰੀ ਦਰਬਾਰ ਦੇ ਗੱਦੀ ਨਸ਼ੀਨ ਸਤਿਗੁਰੂ ਉਦੇ ਸਿੰਘ ਜੀ ਵੱਲੋਂ ਉਸ ਪਾਵਨ ਤੇ ਪਵਿੱਤਰ ਆਤਮਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹੋਇਆ ਤੁਹਾਡੇ ਕੋਲ ਖਿਮਾ ਦਾ ਜਾਚਕ ਹੋਵਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।